ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ Sran ਤੇ ਜਿੰਦ Sran blog ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਮੇਰੇ ਨਾਨਕੇ ਪਿੰਡ ਰੂੜੇਕੇ ਕਲਾਂ ਦੇ ਵਿੱਚ ਖੜੇ ਆ ਤੇ ਤੁਹਾਨੂੰ ਪਤਾ ਕਿ ਆਪਾਂ ਫਾਰਮਾਂ ਦੇ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਹਾਂ ਤੇ ਆਪਣਾ ਭਰਾ ਟੱਕਰ ਗਿਆ ਇੱਥੇ ਬੱਕਰੀਆਂ ਵਾਲਾ। ਕੀ ਹਾਲ ਨੇ ਬਾਈ, ਕਾਇਮ ਹੋ?
ਠੀਕ ਆ ਵੀਰੇ, ਵਧੀਆ ਜੀ।
ਦੇਖ ਲਓ ਨਾ ਕਿੰਨੇ ਜਾਨਵਰ ਨੇ, ਬਹੁਤ ਸੋਹਣਾ ਲੱਗਿਆ ਯਾਰ। ਪਹਿਲਾਂ ਤਾਂ ਤੁਸੀਂ ਐਂ ਦੇਖੋ ਵੀ ਸੋਹਣੇ ਕਿੰਨੇ ਲੱਗਦੇ ਨੇ ਹਨਾ, ਖੇਤ ਦੇ ਵਿੱਚ ਫਿਰਦੇ ਖੁੱਲੇ। ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਕਸ਼ਮੀਰ ਦੇ ਵਿੱਚ ਬੱਕਰੀਆਂ ਫਿਰਦੀਆਂ ਹੁੰਦੀਆਂ ਨੇ, ਜਮਾ ਉਸ ਨੰਬਰ ਦਾ ਇੱਕ ਨੰਬਰ 'ਚ ਮਾਹੌਲ ਹੈਗਾ ਪੂਰਾ। ਭਰਾ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਰਾਜਾ ਜੀ।
ਰਾਜਾ ਜੀ। ਇਹ ਕਿੰਨਾ ਸਮਾਂ ਹੋ ਗਿਆ ਬਾਈ ਬੱਕਰੀਆਂ ਦਾ ਫਿਰ ਕੰਮ ਧੰਦਾ ਕਰਦੇ ਨੂੰ ਤੁਹਾਨੂੰ ਜੀ?
ਹੋ ਗਿਆ ਜੀ, ਚੌਥੀ ਪੀੜ੍ਹੀ ਹੋ ਗਈ ਜੀ।
ਚੌਥੀ ਪੀੜ੍ਹੀ ਆ ਤੁਹਾਡੀ ਬਾਈ ਹੈ, ਮਤਲਬ ਵੀ ਮੁੱਢ ਤੋਂ ਕੰਮ ਚੱਲਦਾ ਆਉਂਦਾ ਹੈਗਾ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਪੁਰਖਿਆਂ ਦਾ ਕੰਮ ਆ ਤੇ ਬਹੁਤ ਸੋਹਣਾ ਕੰਮ ਆ। ਕਿੰਨੇ ਕੁ ਹੋਣਗੇ ਬਾਈ ਜਾਨਵਰ ਤੁਹਾਡੇ ਕੋਲੇ ਜੀ?
ਹੈਗੇ ਨੇ ਜੀ 80-90 ਪਸ਼ੂ ਆ।
80-90। ਫਿਰ ਡੇਲੀ ਚਰਾਉਣ ਜਾਂਦੇ ਹੋਗੇ ਇਹਨਾਂ ਨੂੰ?
ਹਾਂਜੀ ਹਾਂਜੀ।
ਕਿੰਨੇ ਵਜੇ ਨਿਕਲਦੇ ਹੋ ਬਾਈ ਘਰੋਂ?
ਘਰੋਂ ਬਾਈ ਮੰਨ ਕੇ ਚੱਲ 9 ਕੁ ਵਜੇ ਨਿਕਲਣੇ।
9 ਵਜੇ। ਸ਼ਾਮ ਨੂੰ ਫਿਰ ਕਿੰਨਾ ਹੁਣ ਤਾਂ 6
ਸ਼ਾਮ ਜੀ 7 ਵੀ ਵੱਜ ਜਾਂਦੇ ਆ, 6 ਵੀ।
6-7 ਹੈ। ਸਾਰਾ ਦਿਨ ਫਿਰ ਖੇਤਾਂ ਦੇ ਵਿੱਚ ਹੀ ਰਹਿੰਦੇ ਹੋ।
ਹਾਂਜੀ ਹਾਂਜੀ।
ਤੇ ਦੇਖ ਲਓ ਬਾਈ ਹਨਾ ਕਿੰਨੀ ਮਿਹਨਤ ਕਰਦੇ ਯਾਰ ਬੰਦੇ। ਆਪਾਂ ਕਹਿ ਦੇਣਾ ਸੌਖਾ ਹੁੰਦਾ, ਸਵੇਰੇ ਹੁਣ 9 ਵਜੇ ਨਿਕਲਦਾ ਬਾਈ। ਆਹ ਦੇਖ ਲਓ ਝੋਲਾ ਨਾਲ ਹੀ ਆ, ਵਿੱਚ ਝੋਲੇ ਦੇ ਫਿਰ ਬਾਈ ਪਤੀਲੀ ਹੈ, ਬੱਕਰੀ ਚੋਲੀ ਨਾਲ ਦੀ ਨਾਲ ਧਾਰ ਕੱਢੀ, ਚਾਹ ਧਰ ਲਈ ਹੈ।
ਹਾਂਜੀ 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 ਹਾਂਜੀ। ਰੋਜ਼ ਦਾ ਬਾਈ ਹੁਣ ਤੈਨੂੰ ਪਤਾ ਯਾਰ ਢਿੱਡ ਦਾ ਭਰਨਾ ਕਿ ਨਹੀਂ।
ਢਿੱਡ ਭਰਨਾ, ਇਹ ਤਾਂ ਗੱਲ ਹੈਗੀ ਆ।
ਹਾਂ, ਇਹ ਤਾਂ ਜ਼ਰੂਰੀ ਆ ਬਾਈ।
ਤੇ ਬਾਕੀ ਮਿਹਨਤ ਬਹੁਤ ਵਧੀਆ ਯਾਰ। ਜਿਵੇਂ ਹੁਣ ਅੱਜ ਦੀ ਘੜੀ ਤਾਂ ਦੇਖ ਲਓ ਆਪਣੇ ਪੰਜਾਬੀ ਦਾ ਏਡੀ ਏਡੀ ਸ਼ਰਮ ਜੀ ਮੰਨੀ ਜਾਂਦੇ ਆ ਹਨਾ ਕੰਮਾਂ ਕਾਰਾਂ ਦੀ।
ਹੂੰ।
ਹੁਣ ਬਾਈ ਵਰਗੇ ਵੀ ਮਿਹਨਤ ਕਰਦੇ ਆ, ਚੌਥੀ ਪੀੜ੍ਹੀ ਆ ਬਾਈ ਦੀ।
ਬਾਈ ਯਾਰ ਕੰਮ ਦਾ ਕੋਈ ਮਿਹਣੇ ਨਹੀਂ, ਚੋਰੀ ਠੱਗੀ ਦਾ ਮਿਹਣਾ।
ਹਾਂ, ਚੋਰੀ ਠੱਗੀ ਦਾ ਮਿਹਣਾ,
ਵੀ ਮਾੜੇ ਕੰਮਾਂ ਤੋਂ ਬਚੋ, ਮਿਹਨਤ ਦਾ ਕੋਈ ਡਰ ਨਹੀਂ ਯਾਰ।
ਮਿਹਨਤ ਦਾ ਤਾਂ ਕੋਈ ਡਰ ਨਹੀਂ।
ਹਾਂ, ਮਾੜੇ ਕੰਮਾਂ ਤੋਂ ਕੋਈ ਨਾ ਜਾ।
ਨਹੀਂ ਗੱਲ ਠੀਕ ਆ ਬਾਈ ਤੇਰੀ ਯਾਰ। ਬੱਕਰੀਆਂ ਆਪਣੇ ਪਰੇ ਨਹੀਂ ਜਾਣ ਲੱਗੀ, ਆਪਾਂ ਮੋੜ ਲਿਆਉਣੇ ਉਧਰੋਂ। ਤੇ ਬਹੁਤ ਸੋਹਣਾ ਕੰਮ ਲੱਗਿਆ ਬਾਈ ਦਾ।
ਆਈ ਹੈ।
ਤੇ ਵਾਹਣ ਦੇ ਵਿੱਚ ਬਾਈ ਲਈ ਫਿਰਦਾ ਸੀਗਾ ਤੇ ਮੈਂ ਸੋਚਿਆ ਵੀ ਕਿਉਂ ਨਾ ਬਾਈ ਦੀ ਆਪਾਂ ਵੀਡੀਓ ਬਣਾ ਦਈਏ। ਇਹ ਦੇਖ ਲਓ ਹੁਣ ਇਧਰੋਂ ਬਾਜ ਮਾਰ ਕੇ ਬਾਈ ਮੋੜੂਗਾ ਉਧਰੋਂ। ਸਾਰੀਆਂ ਬੱਕਰੀਆਂ ਜਿੰਨੀਆਂ ਤੁਰੀਆਂ ਫਿਰਦੀਆਂ ਨੇ ਇਹਨਾਂ, ਇਧਰ ਆ ਟਰੈਕਟਰ ਚੱਲ ਪਿਆ ਉਹਦੇ ਕਰਕੇ ਥੋੜੀਆਂ ਡਰ ਗਈਆਂ ਇਹ।
ਹਾਂ।
ਤੇ ਨਾਲ ਭੇਡਾਂ ਵੀ ਨੇ। ਤੇ ਬਹੁਤ ਸੋਹਣਾ ਕੰਮ ਆ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਜੇ ਤੁਸੀਂ ਫਾਰਮ ਆ ਤੁਹਾਡੇ ਕੋਈ ਨੇੜੇ ਤੇੜੇ ਹੈਗਾ, ਤੁਸੀਂ ਕੋਈ ਵੀਡੀਓ ਬਣਵਾਉਣੀ ਆ ਤਾਂ ਸਾਡੇ ਦਿੱਤੇ ਨੰਬਰ ਉੱਤੇ ਕਾਲ ਵੀ ਕਰ ਸਕਦੇ ਹੋ। ਤੇ ਬਾਈ ਨਾਲ ਆਪਾਂ ਹੋਰ ਵੀ ਗੱਲਬਾਤ ਤੁਹਾਡੀ ਕਰਾਉਣੇ ਆ, ਕੋਈ ਗੱਲ ਨਹੀਂ। ਥੋੜਾ ਜਿਹਾ ਨਾ ਉਹਨਾਂ ਨੂੰ ਕਰ ਲਈਏ ਆਪਾਂ ਇੱਧਰ। ਹੁਣ ਆਹ ਚੱਲ ਪਿਆ, ਉਹਦੇ ਕਰਕੇ ਰੂਟਾਵੀਟਰ ਚੱਲ ਪਿਆ, ਉਹਦੇ ਕਰਕੇ ਥੋੜਾ ਜਿਹਾ ਦਿੱਕਤ ਮੰਨੀ ਜਾਂਦੀਆਂ ਨੇ ਬੱਕਰੀਆਂ। ਤੇ ਬਾਈ ਨੂੰ ਮੋੜ ਲੈਣ ਦੇ ਬੱਕਰੀਆਂ ਨੂੰ, ਬਾਈ ਨਾਲ ਕਰਾਉਣੇ ਆ ਗੱਲਬਾਤ। ਤੇ ਬਹੁਤ ਵਧੀਆ ਲੱਗਿਆ, ਦੇਖ ਲਓ ਜਾਨਵਰ ਕਿੰਨੇ ਸੋਹਣੇ ਨੇਗੇ ਯਾਰ, ਪਤਾ ਲੱਗਦਾ ਜਾਨਵਰਾਂ ਦਾ। ਇੱਧਰ ਹੁਣ ਚਰੀ ਚੁਰੀ ਜਾਂਦੇ ਨੇ, ਨਾਲ ਹੀ ਭੇਡਾਂ ਲਈ ਫਿਰਦਾ ਬਾਈ। ਬਾਈ ਨੂੰ ਪੁੱਛਦਾ ਵੀ ਮੁਨਾਫਾ ਮਨੂਫਾ ਕਿਵੇਂ ਹੁੰਦਾ ਇਹਨਾਂ ਤੋਂ ਯਾਰ ਹਨਾ, ਵੀ ਕਿੰਨਾ ਕੁ ਖਰਚਾ ਖੁਰਚਾ ਆ ਜਾਂਦਾਗਾ, ਉਹਦੇ ਬਾਰੇ ਸਾਰੀ ਜਾਣਕਾਰੀ ਆਪਾਂ ਲੈਂਦੇ ਹੈਗੇ ਭਰਾ ਤੋਂ। ਤੇ ਦੇਖ ਲਓ ਜਾਨਵਰ ਬਹੁਤ ਸੋਹਣੇ ਜਾਨਵਰ ਨੇਗੇ ਯਾਰ, ਵਿੱਚ ਇੱਕ ਦੋ ਪੱਠ ਵੀ ਹੈਗੇ ਆ, ਪੁੱਛਦੇ ਆ ਇਹਨਾਂ ਦੇ ਆਪਾਂ ਕੀ ਨੌਲੇਜ ਆ। ਤੇ ਬਾਈ ਫਿਰ ਇਹਨਾਂ ਦੀ ਆਪਾਂ ਗੱਲ ਕਰੀਏ ਹੁਣ ਜਿਵੇਂ ਧਾਰਾਂ ਧੂਰਾਂ ਫਿਰ ਡੇਲੀ ਚੋਣੇ ਇਹਨਾਂ ਦੀਆਂ, ਦੁੱਧ ਕਿੰਨੇ ਕੁ ਰੁਪਏ ਕਿਲੋ ਵਿਕ ਜਾਂਦਾ ਇਹਨਾਂ ਦਾ?
ਹਾਂਜੀ ਹਾਂਜੀ। ਦੁੱਧ ਜੀ ਗਾਂ ਦੇ ਬਰਾਬਰ ਹੈ ਨਾ, 40 ਰੁਪਏ ਹੈ ਜੀ।
40 ਰੁਪਏ ਦੁੱਧ ਵਿਕਦਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਉਹ ਇਹਦਾ ਦੁੱਧ 'ਚ ਆਪਣਾ ਗੁਣਕਾਰੀ ਵੀ ਬਹੁਤ ਆ ਕਹਿੰਦੇ ਬੱਕਰੀ ਦਾ, ਸੈਲਾਂ ਸੋਲਾਂ ਵਾਲੇ ਤਾਂ ਬਹੁਤ ਆਉਂਦੇ ਹੋਣਗੇ ਘਰਾਂ ਦੇ ਵਿੱਚ।
ਪੂਰੀ ਪੂਰੀ ਜੀ, ਪੂਰਾ ਬਾਈ। ਹਾਂਜੀ ਹਾਂਜੀ ਹਾਂਜੀ।
ਕੋਈ ਜਿਵੇਂ ਖਾਸ ਬੰਦਾ ਬਾਈ, ਉਹ ਤੋਂ ਤਾਂ ਨਹੀਂ ਆਪਾਂ ਲੈਂਦੇ, ਜਿਵੇਂ ਕੋਈ ਯਾਰ ਪਿੰਡ ਚੋਂ ਆ ਕੇ ਜ਼ਿਮੀਂਦਾਰ ਜਾਂ ਕੋਈ ਮਿੱਤਰ ਬੰਦਾ।
ਤੇ ਠੀਕ ਹੈ ਜੀ, ਜਾਣ ਪਛਾਣ ਵਾਲਾ ਬੰਦਾ ਆ ਗਿਆ, ਮੈਂ ਸਮਝ ਗਿਆ ਤੁਹਾਡੀ ਗੱਲ।
ਹਾਂ, ਕੋਈ ਮਿੱਤਰ ਬੰਦੇ ਉਹ ਤੋਂ ਕੋਈ ਯਾਰ ਗਰੀਬ ਬੰਦਾ ਕੋਈ ਦੁਖੀ ਆ ਗਿਆ ਤਾਂ ਨਹੀਂ ਯਾਰ ਕਰੇ, ਉਹ ਤੋਂ ਵੀ ਨਹੀਂ ਬਾਈ ਯਾਰ ਲੈਂਦੇ।
ਚਲੋ ਮਜਬੂਰੀ, ਹਾਂ ਇਹ ਤਾਂ ਗੱਲ ਹੈਗੀ। ਬਾਕੀ ਪਿੰਡ ਦੇ ਵਿੱਚ ਤਾਂ ਲੋੜ ਵੀ ਨਹੀਂ ਨਾ ਭਰਾ, ਪਿੰਡ ਦੇ ਵਿੱਚ ਵਰਤਣਾ ਵੀ ਆਪਾਂ।
ਹਾਂ, ਐ ਉਹ ਵਰਤਣਾ ਵੀ, ਨਾਲੇ ਉਹ ਵੀ ਭਰਾ ਕਈ ਵਾਰੀ ਗਰੀਬ ਆ ਗਿਆ, ਪੈਸਾ ਵੀ ਨਹੀਂ ਹੁੰਦਾ, ਤਾਂ ਵੀ ਜੇ ਆਪਣੇ ਨੂੰ ਰੱਬ ਨੇ ਚੀਜ਼ ਦਿੱਤੀ ਆ ਤਾਂ ਹੀ ਚੱਲ ਆਪਾਂ ਦੇ ਦਿਆਂਗੇ, ਤਾਂ ਕੀ ਹੁੰਦਾ ਬਾਈ ਕਰੇ ਇਹਦੇ 'ਚ।
ਆਹ ਦੇਖ ਲਓ, ਦਿਲ ਹੁੰਦੇ ਆ ਬਾਈ।
ਹਾਂ, ਇਹਦੇ 'ਚ ਕੋਈ ਨਹੀਂ ਵੱਡੀ ਗੱਲ।
ਮੇਨ ਗੱਲ ਗਰੀਬੀ ਅਮੀਰੀ ਨਹੀਂ ਮੈਟਰ ਕਰਦੀ, ਦਿਲ ਮੈਟਰ ਕਰਦਾ। ਹੁਣ ਕਈਆਂ ਕੋਲੇ 100-100 ਕਿੱਲਾ ਹੁੰਦਾਗਾ, ਲੱਸੀ ਦਾ ਜੱਗ ਵੀ ਨਹੀਂ ਦਿੰਦੇ, ਮੋੜ ਦਿੰਦੇ ਆ।
ਹਾਂ ਹਾਂ, ਉਹ ਮੋੜ ਦਿੰਦਾ ਚੱਲ ਜੇ ਆਪਣੀ ਬਾਈ ਘੁੱਟ ਦੁੱਧ ਨਾਲ ਵਿਚਾਰਾ ਰਾਜੀ ਹੁੰਦਾ, ਡਾਕਟਰ ਨੇ ਪੈਸੇ ਲਾਈ ਜਾਂਦਾ, ਨਹੀਂ ਪੈਸਾ ਹੁੰਦਾ ਬੰਦਾ ਤਾਂ ਦੇ ਦੂ, ਤਾਂ ਕੀ ਗੱਲ ਆ।
ਨਹੀਂ ਬਹੁਤ ਵੱਡੀ ਗੱਲ ਆਖੀ ਆ ਬਾਈ ਤੁਸੀਂ ਯਾਰ, ਬੜਾ ਵਧੀਆ ਲੱਗਿਆ ਤੁਹਾਡੀ ਗੱਲ ਨੂੰ ਸੁਣ ਕੇ ਵੀ ਜੇ ਕੋਈ ਗਰੀਬ ਬੰਦਾ ਆ ਗਿਆ ਯਾਰ ਵੀ ਆਪਾਂ ਘੁੱਟ ਦੇ ਦਾਂਗੇ ਦੋ ਗੜਬਿਆਂ ਦੁੱਧ ਦੀਆਂ, ਕੀ ਫਾਹਾ ਪੈਂਦਾ।
ਨਹੀਂ ਹਾਂ ਯਾਰ, ਹਾਂ ਬਾਈ ਯਾਰ, ਉਹਦਾ ਵਿਚਾਰੇ ਦਾ ਡਾਕਟਰ ਦਵਾਈਆਂ ਦੇ ਪੈਸੇ ਲਾਈ ਜਾਂਦੇ, ਆਪਣੇ ਨਾਲ ਫਾਇਦਾ ਹੋ ਜੂ ਕੀ ਚੱਪ ਕਿ ਨਹੀਂ। ਦਾਤੇ ਨੇ ਜੇ ਦਾਤੇ ਨੇ ਆਪਾਂ ਨੂੰ ਦਿੱਤੇ ਤਾਂ ਹੀ ਉਹਨੂੰ ਦੇਵਾਂ, ਜੇ ਆਪਣੇ ਕੋਲ ਹੀ ਨਾ ਹੋਵੇ ਕਿੱਥੋਂ ਦੇਵਾਂਗੇ?
ਸਹੀ ਗੱਲ ਆ।
ਐ ਹੁੰਦਾ ਵੀਰੇ।
ਸੋ ਬਾਈ ਕੋਲੇ ਖੜ ਗਿਆ ਯਾਰ, ਬੜਾ ਵਧੀਆ ਲੱਗਿਆ ਨਾ ਬਾਈ ਨਾਲ ਗੱਲਾਂ ਬਾਤਾਂ ਮਾਰੀ ਜਾਂਦੇ ਆ। ਤੇ ਥੋੜਾ ਜਿਹਾ ਮੋੜ ਲੈਂਦੇ ਬਾਈ ਨੂੰ ਇਧਰੋਂ, ਕਰਦੇ ਆ ਬਾਈ ਨਾਲ ਹੋਰ ਵੀ ਗੱਲਬਾਤ। ਇੱਧਰ ਟਰੈਕਟਰ ਕਰਕੇ ਰੌਲਾ ਥੋੜਾ ਜਿਹਾ ਜ਼ਿਆਦਾ ਪਈ ਜਾਂਦਾ ਹੈਗਾ। ਤੇ ਬਾਕੀ ਬਾਈ ਫਿਰ ਇਹ ਕਿੰਨੇ ਕੁ ਮਤਲਬ ਬੱਚੇ ਬੱਚੇ ਦੰਦੀਆਂ ਨੇ, ਕੀ ਪ੍ਰੋਸੈਸ ਹੁੰਦਾ ਇਹਦਾ ਟਾਈਮ ਦਾ?
ਬੱਚੇ ਤਾਂ ਯਾਰ ਬਾਈ ਉਹ ਇਹ 6 ਮਹੀਨਾ ਵੱਧ ਸੂ ਪੈਂਦੀ ਆ ਬਾਈ, 5 ਲਾ ਲਾ, 5 ਕੁ ਵੱਧ ਪੇਟ ਪੇਟ 5 ਵੱਧ 6 ਵੀ 2 ਸੂ ਪੈਂਦੀ ਆ ਬਾਈ।
ਠੀਕ ਹੈ ਜੀ,
ਬੱਚੇ ਦਾ ਹੁਣ ਰੱਬ ਦੇ ਸਿਰ ਤੇ ਆ, ਬਾਕੀ ਯਾਰ ਸੇਵਾ ਤੇ ਜੇ ਖੁਰਾਕ ਜਾਏਗਾ ਤਾਂ ਜ਼ਿਆਦੇ ਵੀ ਦੇਂਦੀ ਆ, ਥੋੜਾ ਲਿੱਸੀ ਆ ਤਾਂ ਘੱਟ ਦਿੰਦੀ ਆ ਬਾਈ।
ਠੀਕ ਹੈ। ਇਹਨੂੰ ਇੱਕ ਗੱਲ ਦੱਸ ਦੇ ਯਾਰ ਸਾਨੂੰ ਥੋੜੀ ਜਿਹੀ ਡਿਟੇਲ ਵੀ ਜਿਵੇਂ ਕਈ ਵਾਰੀ ਹੁਣ ਬਿਮਾਰੀ ਬਮੂਰੀ ਆ ਕਿਸੇ ਬੰਦੇ ਨੇ ਰੱਖੀਆਂ ਹੋਈਆਂ ਨੇ, ਹੁਣ ਵਿੱਚ ਬੰਦੇ ਅੱਜ ਕੱਲ੍ਹ ਸ਼ੌਂਕ ਦੁਬਾਰਾ ਸ਼ੁਰੂ ਹੋ ਗਿਆ ਪੰਜਾਬੀਆਂ 'ਚ, ਰੱਖਣ ਲੱਗ ਗਏ ਮੇਰੇ ਨਾਲ ਦੇ ਮੁੰਡੇ ਸਾਰੇ।
ਹੂੰ ਹੂੰ ਹਾਂ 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 ਬਾਈ, ਹਾਂ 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 ਬਾਈ।
ਤੇ ਕਈ ਵਾਰੀ ਕੋਈ ਮਾੜੀ ਮੋਟੀ ਬਿਮਾਰੀ ਦਾ ਜਾਂ ਮਤਲਬ ਬੱਕਰੀ ਨੂੰ ਕੀ ਦਿੱਕਤ ਆਉਂਦੀ ਆ ਉਹ ਦੱਸ ਦਿਓ ਥੋੜੀ।
ਯਾਰ ਬਾਈ ਬੁਖਾਰ ਬਖੂਰ ਵਾਲੇ ਆਉਂਦੇ ਜਾਂ ਮੋਕ ਵਾਲੇ, ਉਹ ਥੋੜੀ ਜਿਹੀ ਨਹੀਂ ਤੈਨੂੰ ਭੇਜ ਦਿੱਤਾ ਡਾਕਟਰ ਤੋਂ, ਜਿਵੇਂ ਮੜੀ ਚੈੱਕ ਕਰਾ ਦੇ ਜਾਂ ਜ਼ਿਆਦਾ ਯਾਰ ਦਵਾਈ ਦੇਈ ਚੱਲੇ ਬਸ ਇਹਨੂੰ ਬਾਈ ਆ 2 ਮਹੀਨਾ 3 ਬਾਅਦ ਸਹੀ ਦਿੱਕਤ ਨਹੀਂ ਆਉਂਦੀ, ਜੇ ਆਪਾਂ ਦਵਾਈ ਨਹੀਂ ਦਿੰਦੇ ਤਾਂ ਜ਼ਿਆਦਾ ਆਉਂਦੀ ਆ।
ਠੀਕ ਹੈ, ਠੀਕ ਹੈ, ਵੀ ਇਹਨੂੰ ਦਵਾਈ ਦਵੂਈ ਟਾਈਮ ਤੇ ਵੀ ਚੈੱਕ ਕਰਾਉਂਦਾ ਰਹੇ ਡਾਕਟਰ ਨੂੰ।
ਹਾਂ, ਜਿਵੇਂ ਜੂਨਾ ਜਾਨ ਵਾਲੀ ਜਿਵੇਂ 5 ਆ 3 ਮਹੀਨੇ ਲਾ ਲਾ, 4 ਲਾ ਲਾ, ਜਲਦੀ ਤੋਂ ਜਲਦੀ ਜਿੰਨੀ ਦਵਾਈ ਦੇ ਜਾਂ ਕੋਈ ਦਿੱਕਤ ਨਹੀਂ ਆਉਂਦੀ ਯਾਰ ਬਾਈ ਤੈਨੂੰ।
ਠੀਕ ਹੈ ਜੀ। ਸੋ ਬਹੁਤ ਵਧੀਆ ਲੱਗਿਆ ਬਾਈ। ਬਾਈ ਇੱਕ ਗੱਲ ਹੋਰ ਕਹਿੰਦਾ, ਅਸੀਂ ਨਾ ਕਹਿੰਦਾ ਗਿਣਦੇ ਨਹੀਂ ਹੁੰਦੇ, ਕਹਿੰਦਾ ਇਹਦਾ ਵਹਿਮ ਕਰਦੇ ਨੇ ਬਾਈ ਹੁਣੀ। ਤੇ ਬੜਾ ਵਧੀਆ ਲੱਗਿਆ ਬਾਈ ਯਾਰ, ਜਾਨਵਰ ਹਨਾ ਬਹੁਤ ਸੋਹਣੇ ਜਾਨਵਰ ਨੇ। ਪਤਾ ਲੱਗਦਾ ਨਾ ਜਦੋਂ ਹੁਣ ਖੇਤਾਂ ਦੇ ਵਿੱਚ ਸਾਰਾ ਦਿਨ ਵਿਚਾਰਾ ਲਈ ਫਿਰਦਾ, 2 ਰੁਪਈਆ ਨਾਲ ਹੁਣ ਜੇ ਮੁਨਾਫਾ ਵੀ ਨਾ ਹੋਇਆ ਫਿਰ ਉਹਦਾ ਵੀ ਕੀ ਫਾਇਦਾ। ਸਾਰਾ ਦਿਨ ਬਾਈ ਨੂੰ ਹੁਣ ਬਾਈ ਨੇ ਦੱਸਿਆ 9 ਵਜੇ ਤੋਂ ਲੈ ਕੇ ਆ ਹੁਣ ਰਾਤ ਨੂੰ ਕਿੰਨੇ ਵਜੇ ਜਾ ਕੇ ਘਰੇ ਵੜੂਗਾ, ਹਾਲੇ ਪਿੰਡ ਵੀ 2-3 ਕਿਲੋਮੀਟਰ ਹੈ।
ਔਰ ਬਾਕੀ ਐ ਵੀਰੇ ਦੇਣਾ ਪ੍ਰਮਾਤਮਾ ਨੇ ਯਾਰ ਕਿ ਨਹੀਂ, ਮਿਹਨਤ ਨਾ ਬੰਦਾ ਛੱਡੇ ਭਰਾਵਾ, ਜਿਹੜੀ ਗੱਲ ਆ, ਚਾਹੇ ਤੇਰੀ ਖੇਤੀ ਦੀ ਲਾ ਲਾ, ਜੇ ਫਸਲ ਨੂੰ ਮਿਹਨਤ ਕਰੇਗਾ ਤਾਂ ਹੀ ਉਹ ਦਊਗੀ, ਨਹੀਂ ਦਿੰਦੀ ਨਹੀਂ ਵੀਰੇ।
ਦੇਣਾ ਤਾਂ ਪਰਮਾਤਮਾ ਨੇ, ਇਹ ਤਾਂ ਗੱਲ ਹੈਗੀ ਹੈ ਜੀ।
ਜੇ ਘਰੇ ਪਿਆ ਰਹੇਂਗੇ ਕਿ ਨਹੀਂ, ਦੇਣਾ ਤਾਂ ਉਹ ਮਾਲਕ ਨੇ ਆ, ਪਰ ਮਿਹਨਤ ਜ਼ਰੂਰੀ ਹੈ ਵੀਰੇ ਬੰਦੇ ਨੂੰ, ਹੱਕ ਦੀ ਜ਼ਰੂਰੀ ਆ ਬਾਈ।
ਇਹ ਤਾਂ ਗੱਲ ਹੈਗੀ ਆ ਭਰਾ, ਬਹੁਤ ਵਧੀਆ। ਮਿਹਨਤ ਜ਼ਰੂਰੀ ਆ,
ਮਾੜਿਆ ਨਾ ਕੋਈ ਚੋਰੀ ਠੱਗੀ ਤੋਂ ਬਚੋ, ਮਿਹਨਤ ਦਾ ਯਾਰਾ ਕੋਈ ਡਰ ਨਹੀਂ, ਉਹਦਾ ਦਾਤਾ ਵੀ ਸਾਥ ਦਿੰਦਾ ਕਿ ਨਹੀਂ।
ਮਿਹਨਤ ਸਹੀ ਗੱਲ ਆ ਬਾਈ। ਬੜਾ ਵਧੀਆ ਲੱਗਿਆ ਸੱਚੀ ਯਾਰ, ਦਿਲ ਖੁਸ਼ ਕਰਤਾ ਤੇਰੇ ਨਾਲ 2 ਮਿੰਟ ਗੱਲਾਂ ਬਾਤਾਂ ਮਾਰੀਆਂ।
ਹੂੰ
ਵੀਡੀਓ ਵੀ ਪਰੇ ਰਹਿ ਗਈ ਯਾਰ, ਜਿਹੜੀ ਤੂੰ ਗੱਲ ਆਖੀ ਨਾ ਵੀ ਚੋਰ ਮਿਹਣਾ ਜਿਹੜਾ ਉਹ ਚੋਰੀ ਠੱਗੀ ਦਾ ਹੁੰਦਾ, ਵੀ ਕੰਮ ਦਾ ਕੋਈ ਮਿਹਣਾ ਨਹੀਂ।
ਹੂੰ ਯਾਰ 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 ਤਾਂ ਹੀ ਯਾਰ ਬਾਈ
ਚਲੋ ਹੋਰ ਵੀ ਆਪਾਂ ਤੁਹਾਨੂੰ ਆਪਣੇ ਭਰਾਵਾਂ ਨਾਲ ਮਿਲਾਵਾਂਗੇ, ਬੱਕਰੀਆਂ ਵਾਲੇ ਜਿੰਨੇ ਵੀ ਆਪਣੇ ਪਿੰਡ 'ਚ ਰਹਿੰਦੇ ਨੇ ਵੀਰ, ਉਹਨਾਂ ਕੋਲੇ ਵੀ ਜਾਵਾਂਗੇ।
ਮਿਹਨਤ ਦਾ ਨਹੀਂ ਯਾਰ। ਮਿਹਨਤ ਕੋਈ ਨਾ, ਚੰਗਾ ਧੰਨਵਾਦ, ਓਕੇ ਵਧੀਆ, ਹਾਂ ਜੀ ਧੰਨਵਾਦ, ਓਕੇ।
ਠੀਕ ਆ ਭਰਾ ਜੀ, ਫਿਰ ਓਕੇ। ਕੀ ਕਹਿਣਾ ਫਿਰ ਭਰਾਵਾਂ ਨੂੰ, ਕੁਝ ਕਹਿਣਾ ਚਾਹੇਗਾ? ਵੀ ਖੁਸ਼ ਰਹੋ, ਕੰਮ ਕਰੋ ਮਿਹਨਤ ਦਾ।
ਹਾਂ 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 ਬਾਈ, ਹਾਂ ਉਹੀ ਤਾਂ ਗੱਲ।